ਗਿਆ ਪਾਣੀ ਵੇਖਣ ਤੇ ਉਹਨਾਂ ਦੀ ਪੈਲੀ ਸੀ ਤੇ ਉੱਥੇ ਪਾਣੀ ਸੀ ਕਿਤੇ ਡੂੰਘਾ, ਉਹਨੂੰ ਤਰਨ ਦੀ ਜਾਚ ਨਹੀਂ ਸੀ ਹੈਗੀ ਤੇ ਉਹ ਵਿੱਚੇ ਹੀ ਵੀ ਡੁੱਬ ਗਿਆ ਤੇ ਮੁੜ ਕੇ ਕੱਢਿਆ ਉਹਨੇ ਚਲੋ ਉਹਦੀ ਡੈਥ ਹੋ ਗਈ। ਰਾਤ ਦਿਨ ਉਹਦੇ ਧਿਆਨ ਦੇ ਵਿੱਚ ਹੀ ਨਿਕਲ ਜਾਂਦੀ ਆ, ਆਵਾਜ਼ਾਂ ਮਾਰ ਮਾਰ ਕੇ, ਨੀ ਪੁੱਤ ਅੱਜ ਤੂੰ ਹੀ ਹੁੰਨੋ ਮੇਰੇ ਕੋਲ ਤੇ ਮੈਨੂੰ ਆਹ ਦਿਨ ਵੇਖਣੇ ਨਹੀਂ ਸੀ ਪੈਣੇ। ਮੈਨੂੰ ਥਾਂ ਨਹੀਂ ਕਿਤੇ ਵੀ, ਕਿੱਥੇ ਮੈਂ ਰਵਾਂ? ਕਦੀ ਮੈਂ ਕਿਸੇ ਦੇ ਘਰੋਂ ਰੋਟੀ ਖਾ ਲੈਂਦੀ ਹਾਂ, ਕਦੀ ਮੈਂ ਕਿਸੇ ਕੋਲ ਰੋਟੀ ਖਾ ਲੈਂਦੀ ਹਾਂ ਤੇ ਇੱਥੇ ਆਣ ਕੇ ਤੇ ਬਹਿ ਜਾਂਦੀ ਹਾਂ ਸ਼ਦਾਈਆਂ ਵਾਂਗੂ। ਉੱਨੀ ਸਾਲ ਦਾ ਸੀ।
ਉਹ ਕਿੰਨਾ ਚਿਰ?
ਉਹਨਾਂ ਨੂੰ ਅੱਜ ਗਿਆਰਾਂ ਕੁ ਸਾਲ ਹੋ ਗਏ ਆ।
ਬੇਟਾ ਪਹਿਲਾਂ ਗਿਆ?
ਬੇਟੇ ਨੂੰ ਗਿਆਰਾਂ ਸਾਲ ਹੋ ਗਏ ਆ।
ਬੇਟਾ ਪਹਿਲਾਂ ਗਿਆ ਤੇ ਮੁੜ ਕੇ ਉਹਦੇ ਕੰਮ ਤੇ।
ਹਾਂਜੀ, ਫਿਰ ਉਹਨਾਂ ਦੇ ਗਮ ਨਾਲ ਹੀ ਉਹ ਬਸ ਵੀ।
ਮੈਂ ਜਸਦੀਪ ਢਿੱਲੋਂ ਇਸ ਵਕਤ ਪਿੰਡ ਜੱਸੜ ਦੇ ਵਿੱਚ ਬੈਠੇ ਹਾਂ। ਕਿਸੇ ਵੇਲੇ ਚਲੋ ਕੁਦਰਤ ਦੀ ਮਾਰ, ਕੁਛ ਸਮੇਂ ਦੀ, ਅੱਜ ਸਾਡੇ ਨਾਲ ਜੋ ਪਰਿਵਾਰ ਬੈਠਾ ਹੈ, ਮੈਂ ਦੱਸ ਦੇਵਾਂ ਪਹਿਲਾਂ ਕਿ ਮੇਰਾ ਵੀਡੀਓ ਬਣਾਉਣ ਦਾ ਮਕਸਦ ਕੋਈ ਵਿਊ ਦਾ ਕੋਈ ਚੱਕਰ ਨਹੀਂ ਗਾ। ਅਸਲ 'ਚ ਸਾਡੇ ਨਾਲ ਮਾਤਾ ਆ, ਬੈਠੇ ਹੋਏ ਨੇ। ਪਹਿਲਾਂ ਬੇਟੇ ਦਾ ਚਲੇ ਜਾਣਾ, ਮੁੜ ਕੇ ਪਤੀ ਦਾ ਚਲੇ ਜਾਣਾ, ਮੁੜ ਕੇ ਕੁਦਰਤੀ ਮਾਰ ਦਾ ਆ ਜਾਣਾ, ਹੜ੍ਹਾਂ ਦੇ ਕਾਰਨ ਘਰ ਢਹਿ ਜਾਣਾ। ਕਿਤੇ ਨਾ ਕਿਤੇ ਚਲੋ ਰੱਬ ਵੇਖ ਕੇ ਤੇ ਕਰਦਾ ਨਹੀਂ ਗਾ ਕਿ ਕੋਈ ਬੰਦਾ ਸਹਿਣ ਜੋਗਾ ਕਿ ਜਾਂ ਨਹੀਂ ਸਹਿਣ ਜੋਗਾ, ਪਰ ਹਾਲਾਤ ਵੇਖ ਕੇ ਪਤਾ ਲੱਗਦਾ ਵੀ ਕੁਦਰਤ ਦੀ ਕਿੱਡੀ ਵੱਡੀ ਮਾਰ ਆ। ਮਾਤਾ ਜੀ ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਹਾਂ ਕਿ ਮਾਤਾ ਜੀ ਕਦੋਂ ਬੇਟਾ ਜਾਂਦਾ?
ਉਹਨਾਂ ਨੂੰ ਦਸ ਗਿਆਰਾਂ ਸਾਲ ਹੋ ਗਏ ਨੇ।
ਪਹਿਲਾਂ ਬੇਟਾ ਗਿਆ।
ਪਹਿਲਾਂ ਬੇਟਾ ਚਲੇ ਗਿਆ, ਉਹਦੇ ਗਮ ਨਾਲ ਹੀ ਵੀ ਆਪ ਮੇਰੇ ਪਤੀ ਏਦਾਂ ਹੋ ਗਏ ਤੇ ਫਿਰ ਮੈਨੂੰ ਨਹੀਂ ਪਤਾ ਲੱਗਦਾ ਵੀ ਮੈਂ ਕਰਨਾ ਕੀ ਹੈ ਤੇ ਨਾ ਕੀ ਆ। ਜੇ ਮੇਰਾ ਘਰ ਹੀ ਤੇ ਉਹ ਵੀ ਮਗਰ ਪਾਣੀ ਇੰਨਾ ਆਇਆ ਵਾ ਤੇ ਉਹ ਵੀ ਮੇਰਾ ਢਹਿ ਗਿਆ ਵਾ। ਅੱਜ ਮੈਨੂੰ ਬਾਰਾਂ ਦਿਨ ਹੋ ਗਏ ਨੇ ਤੇ ਅੱਜ ਚਾਰ ਦਿਨ ਹੋ ਗਏ ਇੱਥੇ ਘਰ ਆਈ ਨੂੰ, ਤੇ ਕਦੀ ਮੈਂ ਕਿਸੇ ਦੇ ਦਰ ਦਰ ਠੋਕਰਾਂ ਖਾਂਦੀ ਫਿਰਨੀ, ਕਦੀ ਮੈਂ ਕਿਸੇ ਕੋਲ ਰੋਟੀ ਖਾਂਦੀ ਹਾਂ, ਕਦੀ ਮੈਂ ਕਿਸੇ ਕੋਲ ਰੋਟੀ ਖਾਂਦੀ ਹਾਂ। ਤੇ ਮੇਰਾ ਕਿਸੇ ਹਾਲਾਤ ਮੇਰੀ ਬਾਤ ਹੀ ਨਹੀਂ ਕਿਸੇ ਨੇ ਪੁੱਛੀ ਵੀ ਇਹ ਵੀ ਇੱਥੇ ਹੈਗੀ ਆ ਪਿੰਡ ਦੇ ਵਿੱਚ।
ਤੇ
ਕੋਈ ਨਹੀਂ ਮੇਰੇ ਕੋਲ ਆਇਆ, ਨਾ ਮੇਰੇ ਕੋਲ ਕਿਸੇ ਨੇ ਪੁੱਛਿਆ ਆਣ ਕੇ ਵੀ ਤੇਰੇ ਕੀ ਹਾਲਾਤ ਨੇ।
ਉਹ ਆਪਣੇ ਕੋਲੋਂ ਕੁਝ ਜ਼ਮੀਨ ਵਗੈਰਾ ਵੀ ਹੈਗੀ?
ਜ਼ਮੀਨ ਐਵੇਂ ਥੋੜ੍ਹੀ ਜਿਹੀ ਆ ਤੇ ਉਹ ਵੀ ਵੀ ਚੌਂ ਥਾਈਂ ਹੋ ਗਈ ਆ, ਕਿੱਲਾ ਡੇਢ ਕਿੱਲਾ ਪੈਲੀ ਆ ਤੇ ਉਹ ਵੀ ਚੌਂ ਥਾਈਂ ਹੋ ਗਈ ਆ।
ਜੋ ਦੁੱਖ ਬੜਾ ਵੱਡਾ ਮਾਤਾ ਜੀ, ਛੋਟਾ ਨਹੀਂ ਗਾ। ਜਿੱਥੇ ਦੁੱਖ ਆ ਉਹਦੇ ਨਾਲ ਨਾਲ ਜੋ ਆ ਕੁਦਰਤੀ ਆਫਤ ਦੇ ਨਾਲ ਘਰ ਢਹਿ ਜਾਣਾ, ਸਾਰੀਆਂ ਸੰਸਥਾਵਾਂ ਨੂੰ ਮੇਰੇ ਵੱਲੋਂ ਵੀ ਹੱਥ ਜੋੜ ਕੇ ਬੇਨਤੀ ਹੈ ਇਸ ਚੀਜ਼ ਨੂੰ ਕਿ ਠੀਕ ਆਪਾਂ ਬਹੁਤ ਲੰਗਰ ਵੰਡ ਲਿਆ, ਲਾ ਲਿਆ, ਹੁਣ ਆਪਾਂ ਨੂੰ ਲੋੜ ਇਸ ਚੀਜ਼ ਦੀ ਹੈ ਕਿ ਜਿਹੜੇ ਪਰਿਵਾਰ ਨੇ, ਜਿਹੜੇ ਪਰਿਵਾਰਾਂ ਦੇ ਮਕਾਨ ਢਹਿ ਗਏ ਜਾਂ ਹਾਲਾਤ ਇੱਦਾਂ ਦੇ ਬਣ ਗਏ ਵੀ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉੱਠ ਨਹੀਂ ਸਕਦੇ, ਅੱਜ ਲੋੜ ਆ ਸਾਨੂੰ ਉਹਨਾਂ ਚੀਜ਼ਾਂ ਦੀ, ਉਹਨਾਂ ਪਰਿਵਾਰਾਂ ਦੀ ਮਦਦ ਕਰਨ ਦੀ ਲੋੜ ਆ। ਭਾਵੇਂ ਮਾਤਾ ਜੀ ਆ, ਹੋਰ ਵੀ ਕਈ ਪਰਿਵਾਰ ਇਸ ਤਰ੍ਹਾਂ ਦੇ ਵੀ ਜਿਨ੍ਹਾਂ ਦੇ ਦੁੱਖ ਸੁਣੇ ਨਹੀਂ ਜਾਂਦੇ। ਸੰਸਥਾਵਾਂ ਵੀ ਇਸ ਚੀਜ਼ 'ਤੇ ਧਿਆਨ ਦੇਣ ਕਿ ਲੋੜ ਆ ਅੱਜ ਇਸ ਚੀਜ਼ ਦੀ ਕਿ ਅਸੀਂ ਇਹ ਪਰਿਵਾਰ ਦੀ ਮਦਦ ਕਰੀਏ। ਦੇਖੋ ਹਾਲਾਤ ਸੋ ਵੀ
ਇੱਥੇ ਤੇ ਪਾਣੀ ਪਿਛਵਾੜੇ ਤੇ ਕੋਈ ਦਸ ਦਸ ਫੁੱਟ ਹੋਣਾ ਵਾ ਕੋਠਿਆਂ ਦੇ ਮਗਰ। ਹੁਣ ਇਸ ਟਾਈਮ ਤੇ ਚਾਰ ਫੁੱਟ ਪਾਣੀ ਆ। ਇੱਥੋਂ ਤੁਸੀਂ ਬਾਰੀ ਥਾਣੀ ਵੇਖ ਸਕਦੇ ਜੇ ਪਰਾਂ ਨੂੰ ਅੰਦਰ ਥਣੇ, ਤੇ ਸਾਰੇ ਹੀ ਵੀ ਪਲਟੀਆਂ ਨੇ ਵੀ ਪਤਾ ਨਹੀਂ ਹੁਣ ਡਿੱਗ ਪੈਣ, ਘੜੀ ਨੂੰ ਡਿੱਗ ਪੈਣ, ਦੂੰ ਨੂੰ ਡਿੱਗ ਪੈਣ, ਜਾਂ ਲੰਘ ਜਾਣ ਤੇ ਚਾਰ ਦਿਨ ਲੰਘ ਵੀ ਜਾਣ, ਇਹ ਕੁਛ ਕਹਿ ਨਹੀਂ ਸਕਦੀ ਮੈਂ।
ਕਦੋਂ ਜਦੋਂ ਬੇਟਾ ਗਿਆ, ਕੀ ਕਾਰਨ ਬਣਿਆ ਕਿ ਬੇਟੇ ਦੇ ਜਾਣ ਦਾ?
ਕਾਰਨ ਇਸ ਤਰ੍ਹਾਂ ਹੀ ਵੀ ਮੈਂ ਪਿੰਡ ਗਈ ਹਾਂ, ਭੋਨੇ ਵਾਲੇ ਮੇਰੇ ਪੇਕੇ ਆ। ਮੈਂ ਉੱਥੇ ਗਈ ਹਾਂ ਤੇ ਉਹ ਉਹਨਾਂ ਦੇ ਉਦੋਂ ਹੜ੍ਹ ਹੁੜ ਆਏ ਸੀ, ਪਾਣੀ ਪੂਣੀ, ਤੇ ਉਹ ਆਖਣ ਲੱਗੇ ਵੀ ਸਾਡੇ ਨਾਲ ਬਿਸਤਰੇ ਸੁਕਾ ਜਾ। ਮੈਂ ਚਲ ਗਈ, ਮੇਰਾ ਭਤੀਆ ਲੈ ਕੇ ਆਂਦਾ ਆ ਤੈਨੂੰ ਮੈਂ ਪੈਲੀਆਂ ਵਿਖਾ ਕੇ ਲਿਆਵਾਂ। ਉਹਨਾਂ ਨਾਲ ਪੈਲੀਆਂ ਵੇਖਣ ਗਿਆ ਵਾ ਤੇ ਉਹ ਪਤਾ ਹੀ ਨਹੀਂ ਲੱਗਾ ਵੀ ਉਹ ਉਹਨਾਂ ਨੂੰ ਪਤਾ ਹੀ ਨਹੀਂ ਵੀ ਇੱਥੇ ਖੱਡਾ ਵਾ। ਤੇ ਉਹ ਮੁੰਡੇ ਸੀ ਛੋਟੇ ਛੋਟੇ, ਤੇ ਉਹ ਆਂਦੇ ਵੀ ਆ ਤੈਨੂੰ ਜਾ ਦੱਸਨੇ ਤਰਨ ਦੀ। ਉਹਨੂੰ ਨਹੀਂ ਪਤਾ, ਉਹ ਪਾਣੀ 'ਚ ਕਦੀ ਵੜਿਆ ਨਹੀਂ, ਤੇ ਉਹ ਪਾਣੀ ਵਾਰਨ ਕਦੇ ਉੱਥੇ ਹੀ ਡੁੱਬ ਗਿਆ।
ਤੇ ਫਿਰ ਪਤੀ ਦਾ ਜਾਣਾ ਉਹ ਵੀ
ਉਹ ਇਹਨਾਂ ਦੇ ਗਮ ਨਹੀਂ ਗਿਆ। ਉਹਦਾ ਫਿਕਰ ਬੜਾ ਕਰਦੇ, ਰਾਤ ਦਿਨ ਨਹੀਂ ਸੌਂਦੇ, ਆਵਾਜ਼ਾਂ ਹੀ ਮਾਰਦੇ ਰਹਿੰਦੇ ਹੁੰਦੇ ਸੀ, ਸ਼ਹਿਬਾਜ਼ ਆ ਜਾ। ਬਹੁਤ ਹੀ ਜ਼ਿਆਦਾ ਰੋਣਾ ਧੋਣਾ ਉਹਨਾਂ ਨੇ, ਤੇ ਫਿਰ ਉਹਨਾਂ ਕੋਲ ਬਰਦਾਸ਼ਤ ਨਹੀਂ ਹੁੰਦਾ। ਕਿਤੇ ਰੋਟੀ ਅੱਜ ਖਾ ਲਈ ਤੇ ਕੀ ਤਾਂ ਦੋ ਦੋ ਦਿਨ ਉਹਨਾਂ ਖਾਣੀ ਨੂੰ ਆਖਣਾ ਮੇਰੇ ਪੁੱਤ ਭੁੱਖਾ ਹੈ। ਵੀ ਕਿਤੇ ਵੀ ਆਉਣਾ ਤਾਂ ਉਹਨੇ ਆਖਣਾ ਜਿੰਨੇ ਚਿਰ ਉਹ ਰੋਟੀ ਨਹੀਂ ਖਾਂਦਾ ਮੈਂ ਨਹੀਂ ਖਾਣਾ। ਅਰੇ ਬਹੁਤ ਹੀ ਬੀਬਾ ਬੱਚਾ ਸੀ, ਤੇ ਉਹਨੇ ਆਖਣਾ ਜਿੰਨਾ ਚਿਰ ਇਹਨੇ ਨਹੀਂ ਰੋਟੀ ਮੇਰੇ ਪੁੱਤ ਖਾਧੀ ਮੈਂ ਵੀ ਨਹੀਂ ਖਾਣੀ। ਤੇ ਉਹਨਾਂ ਦੇ ਗਮ ਨਾਲ ਹੀ ਵੀ ਮਤਲਬ ਰਹਿੰਦੇ ਰਹਿੰਦੇ ਪੰਜਾਂ ਸਾਲਾਂ ਛਿਆਂ 'ਚ ਹੀ ਉਹਨਾਂ ਦੀ ਡੈਥ ਹੋ ਗਈ। ਰਾਤ ਦਿਨ ਆਵਾਜ਼ਾਂ ਮਾਰਦਾ ਰਹਿੰਦਾ ਸੀ ਪੁੱਤ ਨੂੰ, ਪਰ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਕਿ ਤੂੰ ਇਕੱਲੀ ਰਹਿੰਦੀ ਏ ਜਾਂ ਕੀ ਹਾਲਾਤ ਆ ਤੇਰੇ ਕੀ ਨਹੀਂ, ਕਿਸੇ ਨੇ ਪੁੱਛਿਆ ਮੈਨੂੰ ਆਣ ਕੇ।
ਕੋਈ ਪਿੰਡ ਦੇ ਲੋਕ, ਸਿਆਸੀ ਲੋਕ?
ਨਹੀਂ, ਕੋਈ ਨਹੀਂ ਮੇਰੇ ਵੱਲ ਆਇਆ, ਮੈਨੂੰ ਕਿਸੇ ਨੇ ਆਣ ਕੇ ਪੁੱਛਿਆ, ਕੋਈ ਰਿਸ਼ਤੇਦਾਰ ਵੀ ਨਹੀਂ ਮੇਰਾ ਆਇਆ।
ਕਿ ਇਹ ਇਹ ਗੱਲ ਹੁੰਦੀ ਹੈ ਕਿ ਔਖੇ ਵੇਲੇ ਰਿਸ਼ਤੇਦਾਰ ਵੀ ਸਾਥ ਛੱਡ ਜਾਂਦੇ।
ਰਿਸ਼ਤੇਦਾਰ ਮੇਰੇ ਕੋਨੇ ਵਾਲੇ ਆ, ਉਹ ਵੀ ਡੁੱਬੇ ਪਏ ਆ। ਭਰਾ ਮੇਰੇ ਚਾਰ।
ਨਹੀਂ, ਉਹਦੇ ਹਾਲਾਤ ਉਹਦੇ ਉਦਾਂ ਦੇ ਹੋਏ ਆ ਕਿ ਇਸ ਵਕਤ
ਹਾਂਜੀ, ਉਹਨਾਂ ਦੇ ਮੇਰੇ ਭਰਾਵਾਂ ਦੇ ਹਾਲਾਤ ਬਹੁਤ ਮਾੜੇ ਹੋਏ ਆ, ਉਹ ਵੀ ਨਹੀਂ ਪੁੱਛ ਸਕਦੇ। ਤੇ ਜਿਹੜੀਆਂ ਹੋਰ ਆ, ਹੋਰ ਵੀ ਮੈਨੂੰ ਕਿਸੇ ਨੇ ਆਣ ਕੇ ਪੁੱਛਿਆ, ਮੈਨੂੰ ਫੋਨ ਕਰਕੇ ਨਹੀਂ ਪੁੱਛਿਆ ਵੀ ਭੈਣ ਤੇਰਾ ਕੀ ਹਾਲਾਤ।
ਤੇ ਫਿਰ ਕਿੱਦਾਂ ਗੁਜ਼ਰ ਗੁਜ਼ਾਰਾ ਕਿੱਦਾਂ?
ਏਦਾਂ ਹੀ ਹਾਂ ਗੁਆਂਢੀਆਂ ਵੱਲ ਚਲ ਜਾਂਦੀ ਆ ਤੇ ਉਧਰ ਜਾ ਕੇ ਤੇ ਰੋਟੀ ਖਾ ਆਉਂਦੀ, ਉਧਰ ਹੀ ਸੌਂ ਜਾਂਦੀ ਆ।
ਕੋਈ ਬੇਟੀ ਵੀ ਸੀ ਕਿ ਬੇਟਾ ਹੀ ਇਕੱਲਾ ਹੈ?
ਨਹੀਂ, ਬੇਟੀਆਂ ਮੇਰੀਆਂ, ਤਿੰਨ ਬੇਟੀਆਂ ਮੇਰੀਆਂ, ਉਹ ਆਪੋ ਆਪਣੇ ਘਰੀ ਆ। ਉਹ ਫੋਨ ਕਰਕੇ ਪੁੱਛਦੀਆਂ, ਫੋਨ ਨਾਲ ਕੀ ਆਖਣਾ, ਮੈਂ ਆਖਣਾ ਮੈਂ ਠੀਕ ਆ, ਤੁਸੀਂ ਟੈਨਸ਼ਨ ਨਾ ਲਓ, ਮੈਂ ਠੀਕ ਆ। ਹੋਰ ਮੈਂ ਕੀ ਕਹਿ ਸਕਦੀ, ਇਹਨੂੰ ਵੱਧ ਮੈਂ ਕੁਛ ਕਹਿ ਵੀ ਨਹੀਂ ਸਕਦੀ ਉਹਨਾਂ ਨੂੰ।
ਕਿਉਂ ਕੁਦਰਤ ਦੀ ਮਾਰ ਆਪਾਂ ਇਸ ਚੀਜ਼ ਨੂੰ ਕਹਿ ਸਕਦੇ, ਜਿੱਦਾਂ ਪਹਿਲਾਂ ਰੱਬ ਧੱਕਾ ਕਰ ਗਿਆ, ਉਸ ਤੋਂ ਮਗਰੋਂ
ਮੈਂ ਨਹੀਂ ਰੱਬ ਇਹੋ ਜਿਹੀ ਮਾਰ ਮਾਰੇ ਹੀ ਨਾ ਕਿਸੇ ਨੂੰ, ਤੇ ਨਾ ਕੋਈ ਕਿਸੇ ਦੇ ਅਧੀਨ ਹੋਵੇ ਇਹੋ ਜਿਹੇ ਵਿੱਚ ਵੀ ਜਿਹੜਾ ਕਿਸੇ ਗਾੜੀ ਹੱਥ ਡਾਉਣਾ ਪਵੇ ਕਿਸੇ ਨੂੰ।
ਉਹ ਤੇ ਹੈ, ਪਰ ਮਾਤਾ ਜੀ ਜਿੱਥੇ ਤੱਕ ਚਲਾ ਜਾਣਾ, ਜਵਾਨ ਪੁੱਤ ਦਾ ਚਲੇ ਜਾਣਾ, ਉਹ ਵੀ ਮਾਂ ਪਿਓ ਵਾਸਤੇ ਬੜੀ
ਬਰਦਾਸ਼ਤ ਬੜਾ ਔਖਾ ਕੀਤਾ ਜਾਂਦਾ। ਰਾਤ ਦਿਨ ਉਹਦੇ ਧਿਆਨ ਦੇ ਵਿੱਚ ਹੀ ਨਿਕਲ ਜਾਂਦੀ ਆ, ਆਵਾਜ਼ਾਂ ਮਾਰ ਮਾਰ ਕੇ ਵੀ ਪੁੱਤ ਅੱਜ ਤੂੰ ਹੀ ਹੁੰਨੋ ਮੇਰੇ ਕੋਲ ਤੇ ਮੈਨੂੰ ਆਹ ਤੇਰੇ ਵੇਖਣੇ ਨਹੀਂ ਸੀ ਪੈਣੇ।
ਕਿਉਂ ਇਹ ਤੇ ਰੱਬ ਆਪਾਂ ਚਲੋ ਠੀਕ ਆਪਣਾ ਰੋਸ ਵੀ ਬਣ ਜਾਂਦਾ ਕਿ ਅਸੀਂ ਸਾਨੂੰ ਕਿਸੇ ਪਿੰਡ ਵਾਲੇ ਨੇ ਨਹੀਂ ਪੁੱਛਿਆ, ਸਾਨੂੰ ਕਿਸੇ ਗੁਆਂਢੀ ਨੇ ਨਹੀਂ ਪੁੱਛਿਆ, ਪਰ ਮਾਰ ਤਾਂ ਰੱਬ ਮਾਰ ਜਾਂਦਾ।
ਹਾਂਜੀ, ਹਾਂਜੀ, ਮਾਰੀ ਤਾਂ ਰੱਬ ਨੇ ਹੀ ਆ।
ਕਿਉਂ ਆਂਢੀ ਗੁਆਂਢੀ ਸਾਰੇ ਹੀ ਜੋ ਵੀ ਸਾਡੇ ਭੈਣ ਭਰਾ ਉਹ ਆਪਣੇ ਜ਼ਿੰਦਗੀ ਦੇ ਵਿੱਚ, ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਗਾਂਹ ਵਿਚਰਦੇ ਜਾਂਦੇ। ਝੱਲਣਾ, ਰਹਿਣਾ ਬਹਿਣਾ ਉਹ ਤੇ ਆਪ ਝੱਲਣਾ ਪੈਂਦਾ। ਗੁਆਂਢੀ ਸਾਡੇ ਨਾਲ ਮੌਜੂਦ ਹੈ ਮਾਤਾ ਜੀ ਦੇ। ਮਾਤਾ ਜੀ, ਕਿੱਦਾਂ ਦੇ ਹਾਲਾਤ ਤੁਸੀਂ ਵੇਖਦੇ ਜੀ?
ਹਾਲਾਤ ਭਾਜੀ ਬੜੇ ਮਾੜੇ ਆ ਵਿਚਾਰੀ ਦੇ, ਤੇ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਦੀ ਜ਼ਰੂਰ ਜਿੱਥੋਂ ਸਿੱਧਾ ਇਹਨਾਂ ਦੀ ਵਿਚਾਰਿਆਂ ਦੀ ਸੁਣੀ ਜਾਂਦੀ ਹੈ, ਗਰੀਬਣੀ ਦੀ ਸੁਣੋ। ਤੇ ਵਿਚਾਰੀ ਬੇਆਸਰੀ ਇੱਕ ਹਿਸਾਬ ਦੀ ਆ। ਹੁਣ ਧੱਕੇ ਹੀ ਆ ਇਹਦੇ ਵਾਸਤੇ, ਧੱਕੇ ਹੀ ਵਿਚਾਰੀ ਖਾਂਦੀ ਫਿਰਦੀ ਆ ਤੇ ਕੋਈ ਇਹਦਾ ਆਸਰਾ ਨਹੀਂ ਜੇ। ਤੇ ਅਸੀਂ ਸਾਡੀ ਤੇ ਇਹੋ ਬੇਨਤੀ ਵੀ ਹੁਣ ਸਾਡੇ ਲਾਗੇ ਘਰ ਆ, ਸਾਨੂੰ ਤੇ ਪਤਾ ਜੋ ਜਿਸ ਤਰ੍ਹਾਂ ਵਿਚਾਰੀ ਤੇ ਬੀਤਣ ਡਈ ਆ, ਨਾ ਬੱਚਾ ਵਾ ਨਾ ਆਦਮੀ ਸਿਰ ਤੇ, ਤੇ ਦੱਸੋ ਕਿੱਥੇ ਜਾਵੇ।
ਤੇ ਜਿੱਥੇ ਸਰਕਾਰਾਂ, ਚਲੋ ਰੱਬ ਦੇ ਅੱਗੇ ਕਿਸੇ ਸਰਕਾਰ ਦੀ, ਕਿਸੇ ਇਨਸਾਨ ਦੀ ਕੋਈ ਚੱਲਦੀ ਨਹੀਂ, ਹਾਲਾਤ ਬਣ ਗਏ ਮਾੜੇ ਬਣ ਗਏ, ਉਹਦੇ ਨਾਲ ਥੋੜ੍ਹਾ ਮਾਤਾ ਨੂੰ ਰੋਸ ਵੀ ਆ ਕਿ ਮੈਨੂੰ ਚਲੋ ਪਿੰਡ ਦੇ ਲੋਕ ਵੀ ਮੇਰਾ ਸਾਥ ਦੇਣ ਥੋੜ੍ਹਾ ਬਹੁਤਾ ਕਿ ਮੈਂ ਜਿਹੜੀ ਆਪਣੀ ਚਲੋ ਹੁਣ ਤੇ ਜ਼ਿੰਦਗੀ ਕਹਿ ਸਕਦੇ ਹਾਂ ਆਪਾਂ ਵੀ ਜਿਹੜੀ ਜ਼ਿੰਦਗੀ ਜ਼ਿੰਦਗੀ ਜਿਹੜੀ ਆ ਉਹ ਬਸਰ ਹੋ ਸਕੇ।
ਤੇ ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲ ਬਿਲਕੁਲ ਬਿਲਕੁਲ। ਹਾਂਜੀ।
ਚਾਹੀਦਾ ਕਿ ਚਲੋ ਤੁਸੀਂ ਆਂਢੀ ਗੁਆਂਢੀ ਦੱਸਿਆ ਕਿ ਬਹੁਤ ਮਦਦ ਕਰਦੇ ਹੋ, ਹੋਰ ਵੀ ਪਿੰਡ ਵਾਲੇ ਵੀ।
ਅਸੀਂ ਵੇਲੋ ਵਿਚਾਰੀ ਦੇ ਜਿਹੜੇ ਦੋ ਤਿੰਨ ਬੋਰੀਆਂ ਸੀ ਦਾਣੇ, ਉਹ ਵੀ ਛੇਤੀ ਛੇਤੀ ਕਢਾਏ ਆ, ਬਿਸਤਰੇ ਵਿਚਾਰੀ ਦੇ ਕਿਸੇ ਦੇ ਘਰ ਸਟਾਏ ਆ ਵੀ ਇਹਦੀ ਜਾਨ ਵਿਚਾਰੀ ਦੀ ਬਚ ਜੇ। ਚਲੋ ਤੇ ਇਹ ਆ ਵੀ ਹਾਲਾਤ ਬੜੇ ਮਾੜੇ ਆ, ਤੇ ਸਾਡੀ ਤੇ ਇਹੋ ਹੀ ਬੇਨਤੀ ਆ ਵੀ ਚਲੋ ਕਿਤੇ ਵਿਚਾਰੀ ਨੂੰ ਕੁਝ ਨਾ ਕੁਝ ਮਿਲੇ ਤੇ ਇਹੋ ਢਾਹ ਢੂਹ ਕੇ ਵਿਚਾਰੀ ਆਪਣਾ ਆਸਰਾ ਸਿਰ ਲਕਾਵਾ ਕਾ ਕੇ ਕਰਕੇ ਤੇ ਬਹਿ ਜੇ ਵਿਚਾਰੀ।
ਕਰਨੀ ਹੋਰ ਕੋਈ ਬਾਈਟ? ਤੁਸੀਂ ਹਾਲਾਤ ਵੇਖੇ। ਸਾਰੇ ਦਾਨੀ ਸੱਜਣਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਮਾਤਾ ਦੀ ਜ਼ਰੂਰ ਮਦਦ ਕੀਤੀ ਜਾਵੇ। ਮੈਂ ਜਸਦੀਪ ਢਿੱਲੋਂ, ਕੈਮਰਾਮੈਨ ਸੁਖਬੀਰ ਸਿੱਧੂ ਦੇ ਨਾਲ ਅਜਨਾਲਾ।